ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਨੂੰ ਜ਼ਿਲ੍ਹਾ ਲੱਗਦਾ ਵਾ ਮੋਗਾ ਮਿੱਤਰੋ, ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਜਾਂ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਚਾਰ ਜਾਨਵਰ ਵਿਕਾਊ, ਦੋ ਝੋਟੀਆਂ ਤੇ ਦੋ ਕੱਟੀਆਂ, ਇੱਕ ਬੂਰੀ, ਤਿੰਨ ਨੀਲੀ ਰਾਵੀ ਦੇ ਜਾਨਵਰ ਹੋਣਗੇ, ਜਿਨ੍ਹਾਂ ਦੇ ਵਿੱਚ ਇੱਕ ਟੇਢੀ ਧਾਰੀ ਦੇ ਵਿੱਚ, ਇੱਕ ਸਿੱਧੇ ਪੱਟੇ ਦੇ ਵਿੱਚ ਬਣਨ ਵਾਲੀਆਂ ਤਿਆਰ ਪੁੱਜੀਆਂ ਹੋਈਆਂ ਝੋਟੀਆਂ ਹੋਣਗੀਆਂ। ਕਰਦੇ ਹਾਂ ਗੱਲਬਾਤ, ਸਾਰੀ ਡਿਟੇਲ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ, ਪੂਰੇ ਪੂਰੇ ਵਧੀਆ।
ਸਿਹਤਾਂ ਘਰ ਪਰਿਵਾਰ ਦੀ? ਅੱਛਾ ਬਈ, ਇਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਕਿੰਨੀ ਉਮਰ ਦੀ ਹੈ?
ਇਹ ਵੀਰੇ ਸਵਾ ਕੁ ਦੋ ਸਾਲ ਉਮਰ ਹੈ ਇਹਦੀ ਹਨਾ।
ਸਵਾ ਕੁ ਦੋ ਸਾਲ। ਖੀਰੀ ਹੋਈ ਹੈ ਫਿਰ ਦੰਦਾਂ ਤੋਂ?
ਹਾਂ, ਦੋ ਸਾਲ ਤੇ ਤਿੰਨ ਕੁ ਮਹੀਨੇ ਹੋਊਗੀ ਹਨਾ।
ਹੂੰ, ਪਲੀ ਪੁਲੀ ਚੰਗੀ ਹੈ ਹਨਾ।
ਹਾਂ ਹਾਂ ਹਾਂ, ਤੇ ਦੋ ਦੰਦ ਆ।
ਹੂੰ, ਦੋ ਦੰਦ ਆ।
ਹਾਂ
ਝੋਟੀ ਮੈਂ ਟੀਕਾ ਟੂਕਾ ਲੈ ਲਿਆ ਇਹਨੇ?
ਆ ਹਾਂ ਵੀਰੇ, ਇਹਨੂੰ ਅਠਾਰਾਂ ਉੱਨੀ ਦਿਨ ਹੋ ਗਏ ਟੀਕਾ।
ਠੀਕ ਆ ਬਾਈ, ਠੀਕ ਆ। ਅਠਾਰਾਂ ਉੱਨੀ ਦਿਨ ਹੋ ਗਏ ਹੈ, ਫਿਰ ਤਾਂ ਕਰਮ ਵਾਲੇ ਵਜਨ ਵਜਨ ਪੂਰਾ ਹਨਾ।
ਹਾਂ ਹਾਂ, ਹਾਂਜੀ ਹਾਂਜੀ।
ਹੂੰ, ਟਿਕਾਣੇ ਤੇ ਤਿਆਰ ਹੋ ਗਈ ਮੈਂ ਪੂਰੇ ਰੁਪਈਆਂ ਦੀ ਆ।
ਹਾਂ ਵੀਰੇ, ਪਰ ਆਏ ਆ ਵੀ ਚੈੱਕ ਨਹੀਂ ਹੁੰਦੀ ਗੀ ਤੇ ਆਪਾਂ ਖਾਲੀ ਕਰਕੇ ਦੇਵਾਂਗੇ ਹਨਾ, ਅਗਲੇ ਦੀ ਕਹਾਣੀ ਹਨਾ।
ਹਾਂ ਹਾਂ, ਇਹ ਤਾਂ ਫਿਰ ਵੀਰੇ ਢਾਈਆਂ ਮਹੀਨਿਆਂ ਤੇ ਹੋਣੀ ਚੱਕ ਤਾਂ ਅੱਜ ਹੀ ਹੋਣੀ ਵੀ ਨਹੀਂ ਹਨਾ।
ਹਾਂ ਹਾਂ ਹਾਂ,
ਤੇ ਇਹਦਾ ਕੋਈ ਸੀਮਨ ਦੀ ਜਾਣਕਾਰੀ?
ਸੀਮਨ ਵੀਰੇ ਪੰਜ ਸੌ ਸੱਤ ਤੋਂ ਗੱਭਣ ਹੈ
ਠੀਕ ਆ। ਇਹਦੇ ਆਪ ਦਾ ਪਤਾ ਕੁਛ ਕਿ ਨਹੀਂ?
ਆਪਦਾ ਵੀਰੇ ਯਾਰ, ਆਪਣੇ ਪਿੰਡ ਪਿੰਡੋਂ ਹੀ ਲਈ ਆ ਇਹ ਹਨਾ।
ਠੀਕ ਆ, ਇੱਥੇ ਲੋਕਲ ਪਿੰਡ ਦੀ ਆ, ਰੋਡੇ ਬਲੱਡ ਲੈਣ ਚੋਂ ਹੀ ਆ।
ਹਾਂ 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 ਹਾਂ,
ਠੀਕ ਆ ਬਾਈ, ਝੋਲੀ ਝਾਲੀ ਦੀ ਚੰਗੀ ਆ ਹਨਾ।
ਬਹੁਤ ਜ਼ਿਆਦਾ ਚੰਗੀ ਕੱਟੀ ਆ ਵੀਰੇ। ਉਹ ਵੇਲਾ ਵੀ ਹੁਣ ਹੀ ਆਏ ਆ ਲਿਓਟੀ, ਜਿਵੇਂ ਤਿੰਨਾਂ ਮਹੀਨਿਆਂ ਦੀ ਗੱਭਣ ਪਸ਼ੂ ਦੀ ਹੁੰਦੀ।
ਹੂੰ, ਕਿੰਨੇ ਦੀ ਦੇਣ ਵਾਲੀ ਵੀਰੇ? ਹਾਂ, ਕਿੰਨੇ ਦੀ ਦੇਣੀ ਆ ਵੀਰੇ?
ਫੋਨ ਤੇ ਕਰ ਲਾਂਗੇ ਵੀਰੇ।
ਠੀਕ ਆ ਬਾਈ ਜੀ, ਇਹ ਪਹਿਲੇ ਨੰਬਰ ਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਦੋ ਨੰਬਰ ਤੇ ਜਿਹੜੀ ਪੂਰੀ ਕੱਟੀ।
ਦੋ ਨੰਬਰ ਤੇ ਵੀਰੇ ਆ ਬੂਰੀ ਕੱਟੀ ਆ, ਚੌਦਾਂ ਪੰਦਰਾਂ ਮਹੀਨੇ ਉਮਰ ਹੈ ਇਹਦੀ ਤਕਰੀਬਨ, ਇੱਥੇ ਕੀ ਜੀ ਆ ਹਨਾ ਕੋਈ।
ਹੂੰ ਹੂੰ, ਖੋਲਦੀ ਵੀਰੇ। ਅੱਛਾ, ਇਹ ਇਹਦਾ ਇਹਦੀ ਕਿੰਨੀ ਉਮਰ?
ਹਾਂ, ਦਸ ਪੰਦਰਾਂ ਦਿਨ ਕੋਈ, ਹਾਂ ਕੋਈ ਦਸ ਪੰਦਰਾਂ ਦਿਨ ਇੱਧਰ ਉੱਧਰ ਹੋਊਗੀ।
ਚੌਦਾਂ ਪੰਦਰਾਂ ਮਹੀਨੇ। ਠੀਕ ਹੈ, ਕੱਟੀ ਚੰਗੀ ਹੈ ਵੀ ਹਨਾ।
ਹਾਂ, ਕੱਟੀ ਬਹੁਤ ਜ਼ਿਆਦਾ ਬਲੀ ਵੀਰੇ, ਝੋਲੀ ਝਾਲੀ ਵਿਖਾ ਦੇ ਥਾਂ ਤੋਂ।
ਹੂੰ, ਅੱਛਾ ਵੀਰੇ, ਇਹਦਾ ਵੀ ਰੇਟ ਫੋਨ ਤੇ ਬਾਈ?
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਬਾਈ ਯਾਰ, ਰੇਟ ਸਾਰਿਆਂ ਦੇ ਫੋਨ ਤੇ ਕਰ ਲਾਂਗੇ ਬਾਈ।
ਰੇਟ ਸਾਰੀਆਂ ਦੇ ਫੋਨ? ਠੀਕ ਆ ਵੀਰੇ, ਕਿਉਂ ਕੀ ਕਾਰਨ ਰੇਟ ਲੋਕ ਕਹਿੰਦੇ ਕਿਰਾਇਆ ਕਰੋ ਯਾਰ ਬਾਈ।
ਉਹ ਯਾਰ ਬਾਈ ਲੋਕ ਹੀ ਮਗਰੋਂ ਕਹਿੰਦੇ ਆ ਵੀ ਦੂਜਾ ਬਾਈ ਰੇਟ ਯਾਰ ਤੁਸੀਂ ਫੋਨ ਤੇ ਕਰ ਦਿਆ ਕਰੋ, ਲੋਕਾਂ ਦਾ ਨਹੀਂ ਪਤਾ।
ਹਾਂ, ਇਹ ਵੀ ਗੱਲ ਹੈ। ਹਾਂ, ਇਹ ਵੀ ਗੱਲ ਹੈ ਹਨਾ। ਅੱਛਾ ਵੀਰੇ, ਇਹਦੀ ਉਮਰ ਚੌਦਾਂ ਮਹੀਨੇ ਹਨਾ।
ਕਈ ਵਾਰੀ ਨਾ ਵੀਰੇ ਆਪਣੇ ਤੋਂ ਗਾਂਹ ਵੇਚਣ ਵਾਲੇ ਲੈ ਜਾਂਦੇ ਆ ਮੁੰਡੇ, ਫਿਰ ਅਗਲੇ ਦਾ ਉੱਲਾ ਨਹੀਂ ਰਹਿੰਦਾ ਗਾ ਹਨਾ।
ਹੂੰ, ਉਹ ਨਹੀਂ ਰਹਿੰਦਾ ਫਿਰ ਹਨਾ।
ਰੇਟ ਤਾਂ ਤਾਂ ਫੋਨ ਤੇ ਕਰੀਦਾ, ਵੇਚਣ ਵੂਚਣ ਵਾਲੇ ਮੁੰਡੇ ਲੈ ਜਾਂਦੇ ਆ ਯਾਰ।
ਹੂੰ ਹੂੰ ਹੂੰ, ਨਹੀਂ ਸਿਆਣੀ ਗੱਲ ਆ। ਉਹ ਫਿਰ ਕਈ ਵਾਰੀ ਆਇਆ ਵੀ ਅਗਲੇ ਨੇ ਜਾ ਕੇ ਗਾਂ ਦੋ ਰੁਪਈਏ ਕਮਾਉਣੇ ਹੁੰਦੇ ਹਨਾ।
ਹਾਂ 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 ਹਾਂ, ਵੇਚਣ ਵੂਚਣ ਵਾਲੇ ਲੈ ਜਾਂਦੇ ਕਈ ਵਾਰੀ।
ਹੂੰ, ਠੀਕ ਆ ਬਾਈ। ਅੱਛਾ ਬਾਈ, ਕੀ ਰੇਟ?
ਸਪੇਅਰ ਪਾਰਟ ਨੂੰ ਹੱਥ ਨਾ ਲਾਇਆ ਕਰ ਤਾਂ ਹੀ ਛਾਲ ਮਾਰਦੀ
ਮੈਂ ਇੱਕ ਗੱਲ ਆ, ਕੱਟੀ ਦੀ ਚਮੜੀ ਚੁਮੜੀ ਬਹੁਤ ਸੋਹਣੀ ਬਹੁਤ ਆ ਹਨਾ, ਸਿੰਗ ਨਿੱਕਾ ਨਿੱਕਾ ਜਮਾਂ ਗੋਲ ਕਰਦੀ ਆ।
ਬਾਈ। ਕੱਟੀ ਯਾਰ ਬਹੁਤ ਜ਼ਿਆਦਾ ਚੰਗੀ ਦੁੱਧ ਦੀ ਪਲੀ ਆ। ਹਾਂ ਬਾਈ, ਹਾਂ, ਹਾਂਜੀ ਹਾਂਜੀ।
ਅੱਛਾ ਵੀਰੇ, ਤਿੰਨ ਨੰਬਰ ਤੇ ਬੱਚਾ ਜਿਹੜਾ?
ਤਿੰਨ ਨੰਬਰ ਤੇ ਬੱਚਾ ਵੀਰੇ ਇਹ ਤਕਰੀਬਨ ਸਾਲ ਤੋਂ ਉੱਤੇ ਆ ਹਨਾ, ਤੇਰਾਂ ਕੁ ਮਹੀਨੇ ਦਾ ਹੋਊਗਾ ਤੇ ਦੁੱਧ ਵਾਲੀ ਲੂਈ ਉਵੇਂ ਹਜੇ ਹਨਾ, ਸਾਰਾ ਕੁਝ ਪੂਰਾ ਜ਼ਿਆਦਾ ਚੰਗਾ ਬੱਚਾ ਇਹ ਵੀਰੇ।
ਠੀਕ ਆ ਬਾਈ, ਇੱਕ ਗੱਲ ਆ ਹਨਾ, ਪਲਿਆ ਦੁੱਧ ਦਾ ਹੀ। ਹੂੰ, ਇਹ ਕਿਹੜੇ ਸੀਮਨ ਦੀ ਆ ਵੀਰੇ?
ਅਲਬਖਸ਼ ਦਾ ਦੱਸਿਆ ਆਪਾਂ ਨੂੰ ਉਹਨਾਂ ਨੇ ਹਨਾ।
ਅਲਬਖਸ਼ ਦੀ ਹੈ।
ਹਾਂ ਹਾਂਜੀ ਹਾਂਜੀ ਵੀਰੇ,
ਕੱਟੀ ਚੰਗੀ ਬਹੁਤ ਆ ਯਾਰ। ਹੂੰ, ਅੱਛਾ ਵੀਰੇ, ਇਹਦੀ ਉਮਰ ਸਾਲ ਤੋਂ ਬਾਰਾਂ ਤੇਰਾਂ ਮਹੀਨਿਆਂ ਦੀ ਹੋਈ ਹੈ ਹਨਾ।
ਝੋਲੀ ਝਾਲੀ ਵੇਖੀ ਬਾਈ ਕੱਟੀ ਦੀ। ਹਾਂ ਹਾਂ, ਝੋਲੀ ਝਾਲੀ ਵੇਖੀ ਬਾਈ।
ਸੋਹਣੀ ਬਹੁਤ ਆ ਕੱਟੀ ਯਾਰ, ਲੋਲੀ ਪੋਲੀ ਜੀ ਆ ਹਨਾ।
ਹਾਂ
ਅੱਛਾ ਵੀਰੇ, ਇਹਦਾ ਵੀ ਰੇਟ ਫੋਨ ਤੇ ਹੀ ਆ ਹੈ?
ਹਾਂ, ਇਹਦਾ ਵੀ ਫੋਨ ਤੇ ਕਰ ਲਾਂਗੇ।
ਠੀਕ ਹੈ ਯਾਰ, ਇਹ ਕੱਟੀ ਟਿਕਾਣੇ ਦੀ ਆ, ਜਿਹੜਾ ਲੈ ਗਿਆ ਹਨਾ।
ਬਹੁਤ ਜ਼ਿਆਦਾ ਚੰਗੀ ਗੋਲ ਗੋਲ ਕੱਟੀ ਆ ਬਾਈ। ਹਾਂ ਹਾਂ, ਨਹੀਂ ਐਵੇਂ ਭੁੱਖ ਦੁੱਖ ਜਿਹਦੀਆਂ ਮਰੀਆਂ ਹੁੰਦੀਆਂ ਹਨਾ।
ਹਾਂ, ਐ ਨਹੀਂ ਹੈਗਾ ਵੀ ਚਲੋ ਠੀਕ ਆ, ਚੀਜ਼ ਦੇ ਰੁਪਈਏ ਤਾਂ ਲੱਗਣੇ ਲੱਗਣੇ। ਹਾਂ,
ਹਾਂ, ਪਰ ਆਹ ਚੀਜ਼ ਤੇ ਪੈਸਾ ਲੱਗਿਆ ਦੁਖਦਾ ਨਹੀਂ।
ਦੋ ਇਹ ਐ ਨਾ ਵੀਰੇ, ਹੁਣ ਇਹਨੂੰ ਮਾਲਾ ਜਾਂਦਿਆਂ ਖਰਾਕ ਪੈਣ ਲੱਗ ਜੇ, ਦੋਵੇਂ ਕੱਟੀਆਂ ਮੰਨ ਲਾ ਟਿਕਾਣੇ ਦੀਆਂ ਮਈਆਂ ਬਣਨਗੀਆਂ ਹਨਾ।
ਹਾਂ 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 ਬਾਈ, ਹਾਂ
ਆਹ ਜਾਨਵਰ ਤੇਰੇ ਓਕੇ ਜਾਵਾ। ਅੱਛਾ, ਇਹ ਹੋ ਗਈ ਤਿੰਨ ਨੰਬਰ ਤੇ।
ਹਾਂਜੀ।
ਇੱਕ ਚਾਰ ਨੰਬਰ ਤੇ ਝੋਟੀ ਹੈ ਵੀਰ।
ਫਿਰ ਇਹ ਜਿਹੜੀ ਚਾਰ ਨੰਬਰ ਤੇ ਝੋਟੀ ਆ, ਇਹਦੀ ਉਮਰ ਹੋਊਗੀ ਮੇਰੇ ਹਿਸਾਬ ਨਾਲ ਵੀ ਤਿੰਨ ਕੁ ਸਾਲ, ਤਿੰਨ ਸਾਢੇ ਤਿੰਨ ਸਾਲ ਹੋਊਗੀ ਨਾ, ਤਿੰਨ ਸਾਲ, ਚਾਰ ਦੰਦ ਹੋਊਗੀ।
ਠੀਕ, ਚਾਰ ਦੰਦ ਹੋਊਗੇ ਨਾ?
ਹਾਂ, ਤੇ
ਠੀਕ ਆ ਵੀਰੇ। ਅੱਛਾ ਵੀਰੇ, ਇਹਦਾ ਮੰਨ ਲਾ ਤੁਸੀਂ ਚੈੱਕਅਪ ਕਰਵਾ ਕੇ ਲਈ ਆ ਹਨਾ?
ਇਹਦਾ ਵੀਰੇ ਚੈੱਕਅਪ ਅੰਦਰੋਂ ਵੇਖ ਕੇ ਸਾਰਾ ਕੁਛ ਠੀਕ ਆ।
ਹਾਂ
ਆਉਂਦੀ ਆਪਣੇ ਕੋਲੇ ਹੀਟ ਚ ਆ ਗਈ ਸੀ।
ਹਾਂ,
ਹਾਂ, ਇਹਦੇ ਆਪਾਂ ਇੱਕ ਤਾਂ ਹੁੰਦਾ ਵੀ ਇਹ ਥੋੜੀ ਜਿਹੀ ਹੀਟ ਲੰਮੀ ਰੱਖਦੀ ਕਰਕੇ ਆਪਾਂ ਇਹਦੇ ਤਿੰਨ ਟੀਕੇ ਭਰਾਏ ਆ।
ਤਿੰਨ ਟੀਕੇ ਭਰਾਇਆ। ਠੀਕ ਆ ਵੀਰੇ। ਤੇ ਹੁਣ ਮੰਨ ਵੀਰੇ, ਹੁਣ ਕਿੰਨੇ ਦਿਨ ਹੋ ਗਏ ਟੀਕਾ ਭਰਾਏ ਨੂੰ ਫਿਰ ਇਹਨੂੰ?
ਤੇ ਇਹ ਟੀਕਾ ਭਰਾਏ ਨੂੰ ਵੀਰੇ ਆਪਾਂ ਇਹਦੇ ਕੱਲ ਭਰਾਏ ਆ ਹਨਾ।
ਠੀਕ ਆ ਵੀਰੇ।
ਹਾਂ, ਪਰਸੋਂ ਭਰਾਇਆ ਸੀਗਾ ਇੱਕ ਸਵੇਰ ਸ਼ਾਮ ਤੇ ਇੱਕ ਕੱਲ ਭਰਾ।
ਅੱਛਾ ਝੋਟੀ, ਹਾਂ, ਕੱਟ ਕੁੱਟ ਬਹੁਤ ਪਿਆਰਾ ਕੱਟੀ ਦਾ।
ਹਾਂਜੀ ਵੀਰੇ, ਹਾਂਜੀ
ਹਾਂ, ਇਹ ਵੀ ਝੋਟੀ ਮੰਨ ਲਾ ਵੀਰੇ ਝੋਲੀ ਝਾਲੀ ਦੀ, ਇਹ ਵੀ ਖੁੱਲੀ ਡੁੱਲੀ ਆ ਹਨਾ ਬਾਈ?
ਹਾਂਜੀ ਹਾਂਜੀ ਵੀਰੇ, ਬਹੁਤ ਝੋਲੀ ਝਾਲੀ ਤਾਂ ਵੀਰੇ ਤੂੰ ਵਿਖਾ ਕੇ ਦੀ ਇੰਨਾ ਸੋਹਣਾ ਨਾ ਥੱਲੋਂ ਹਨਾ।
ਹੂੰ, ਅਗਲੇ ਪੈਰ ਹੈ ਨਹੀਂ ਹਨਾ ਵੀਰੇ?
ਹਾਂਜੀ, ਅਗਲੇ ਪੈਰ ਹੈ ਨਹੀਂ ਵੀਰੇ। ਹਾਂ, ਉਹ ਤਾਂ ਹੈਗੇ ਪੈਰ ਤਾਂ ਉਹ ਕਾਲੇ ਆ।
ਹੂੰ, ਪੈਰ ਤਾਂ ਹੈਗੇ ਆ, ਪੈਰਾਂ ਤੋਂ ਬਿਨਾਂ ਤਾਂ ਤੁਰਨਾ ਹੀ ਨਹੀਂ ਇਹਨੇ ਹਨਾ।
ਹਾਂ, ਨਹੀਂ ਨਹੀਂ, ਮੈਂ ਕਿਹਾ ਤੂੰ ਕਹਿੰਦਾ ਪੈਰ ਹੈ ਨਹੀਂ, ਇਹ ਤਾਂ ਵੀਰੇ ਆਈ।
ਇਹ ਇਹਦੇ ਥਣ ਦੋ ਗੁਲਾਬੀ ਤੇ ਦੋ ਕਾਲੇ ਹਨਾ? ਨਹੀਂ, ਅਗਲੇ ਪੈਰਾਂ ਦੇ ਨਿਸ਼ਾਨ ਹੈ ਨਹੀਂ, ਮੈਂ ਇਹ ਗੱਲ ਕਹੀ ਸੀ ਭਰਾਵਾ।
ਹਾਂਜੀ ਹਾਂਜੀ, ਉਹ ਨਹੀਂ ਨਹੀਂ, ਤੂੰ ਪੈਰ ਗਿਆ ਸੀ ਬਾਈ।
ਠੀਕ ਹੈ ਬਾਈ।
ਹਾਂ, ਕੱਟ ਬਹੁਤ ਘੈਂਟ ਆ ਵੀਰੇ।
ਅੱਛਾ ਵੀ ਕੱਟ ਵਾਲਾ ਪਿਆਰਾ ਹਨਾ, ਸਿੰਗ ਵੀ ਗੋਲਾ।
ਹਾਂ,
ਅੱਛਾ ਬਾਈ, ਫਿਰ ਇਹਦਾ ਤਾਂ ਦੱਸ ਦਈਏ ਰੇਟ ਕੇ ਫੋਨ ਤੇ।
ਇਹ ਯਾਰ ਆਪਾਂ ਮੇਰੀ ਗੱਲ ਸੁਣ ਲਾ ਸਰ ਪਿਆ, ਮੰਗਣ ਨੂੰ ਜਿੰਨੇ ਮਰਜ਼ੀ ਮੰਗ ਲੈ ਜੱਟਾ, ਪੰਤਾਲੀ ਹਜ਼ਾਰ ਦੀ ਕੱਟੀ ਦੇਣੀ ਆ ਲਾਸਟ, ਠੀਕ ਆ।
ਹਾਂ, ਇਹਦਾ ਘਾਟੇ। ਹਾਂ ਦੇ ਦੇ ਬਸ। ਠੀਕ ਆ ਯਾਰ, ਫਿਰ ਬਣੀ ਬਣਾਈ ਆ ਯਾਰ ਹਨਾ
ਹਾਂ, ਪੰਤਾਲੀ ਹਜ਼ਾਰ ਦੀ ਆਪਾਂ ਕੱਟੀ ਦੇਣੀ ਆ। ਕਾਰਨ ਇਹਦੇ ਚ ਇੱਕ ਹੀ ਆ, ਬੰਦੇ ਸਾਂਭਣ ਵਾਲੇ ਨੂੰ ਦੇਣੀ ਆ, ਵੱਢਣ ਵਾਲਿਆਂ ਨੂੰ ਦੇਣੀ ਨਹੀਂ, ਠੀਕ ਆ।
ਅੰਦਰੋਂ। ਹੂੰ ਹੂੰ ਹਾਂ, ਲਾਉਂਦੇ ਵੀ ਸਹੀ ਆ ਵੀਰੇ।
ਵੱਢਣ ਵਾਲੇ ਇੰਨੇ ਪੈਸੇ ਲਾਉਂਦੇ ਵੀ ਆ, ਪਰ ਆਪਾਂ ਦੇਣੀ ਨਹੀਂ, ਠੀਕ ਆ।
ਹਾਂ
ਜਿੱਥੋਂ ਆਪਾਂ ਲੈ ਕੇ ਆਂਦੀ ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਬਾਈ ਵੱਢਣ ਵਾਲਿਆਂ ਨੂੰ ਨਹੀਂ ਦੇਣੀ, ਠੀਕ ਆ, ਤੂੰ ਲੈ ਜਾ।
ਹੂੰ ਹੂੰ
ਤੇ ਜੇ ਗਾਂਹ ਵੀ ਆਪਾਂ ਸਾਂਭਣ ਵਾਲੇ ਨੂੰ ਦੇਣੀ ਆ, ਵੱਢਣ ਵਾਲੇ ਨੂੰ ਨਹੀਂ।
ਨਹੀਂ, ਇਹ ਸਾਂਭਣ ਨੂੰ ਮਾੜੀ ਬਣੀ ਬਣਾਈ ਮੈਂ ਆ ਯਾਰ ਬਾਈ।
ਹਾਂ, ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਕੁਆਲਿਟੀ ਵੇਖੋ ਦਰਸ਼ਕ ਵੀਰੋ ਇਹਦੀ ਤੁਸੀਂ, ਮਲਾ ਕਰੈਕਟਰ ਆ ਜਿਹੜੇ ਉਹ ਨੀਲੀ ਰਾਵੀ ਵਾਲੇ ਸਾਰੇ ਪੂਰੇ ਆ ਇਹਦੇ ਵਿੱਚ। ਅੰਗਾਂ ਦੀ ਆਰਾਂ ਦੀ ਵੇਖੋ, ਪੇਟ ਭਾਰਾ, ਮਧਰੀ ਗੋਡੀ, ਪਿੱਛਾ ਬਹੁਤ ਭਾਰਾ ਵਾ ਝੋਟੀ ਦਾ, ਜਾਣੀ ਕਿ ਕਹਿਣ ਤੋਂ ਭਾਵੇਂ ਆ ਵਜੂਦ ਆ ਜਿਹੜਾ ਝੋਟੀ ਦਾ ਉਹ ਨੀਲੀ ਰਾਵੀ ਦੇ ਵਿੱਚ ਪੂਰਾ ਵਾ। ਪੰਤਾਲੀ ਹਜ਼ਾਰ ਦੀ ਮਿਲ ਜੂਗੀ, ਟੀਕਾ ਭਰਾਤਾ ਵਾ, ਤਿੰਨ ਟੀਕੇ ਲੱਗ ਗਿਆ ਇਹਨੂੰ ਕਰਮਾਂ ਵਾਲੀ ਨੂੰ। ਤੇ ਹੁਣ ਬਾਈ ਹੂੰ
ਬਾ ਹੁਣ ਮੇਰਾ ਬਾਈ ਕੋਈ ਇਹ ਨਾ ਕਵੇ ਵੀ ਬਾਈ ਇਹ ਚੋਂ ਕਿੰਨੇ ਛੱਡ ਦੇਗਾ, ਕੀ ਕਰੇਗਾ। ਮੈਂ ਪੰਤਾਲੀ ਹਜ਼ਾਰ ਆਪਾਂ ਤਰਦਾ ਲੈਣਾ ਜੀ ਚੋਂ ਕੱਲਾ ਹੀ ਛੋੜ ਹੀ ਕਰਨੀ ਹੈ।
ਬਸ ਠੀਕ ਆ ਬਾਈ। ਲੈ ਵੀ ਮਿੱਤਰੋ, ਹਾਂ ਬਸ ਠੀਕ ਆ ਬਾਈ।
ਹਾਂ
ਲੈ ਕੋਈ ਇਹਦੇ ਅੱਜ ਬਾਲਾ ਧਾੜਾ ਨਹੀਂ, ਬਾਲਾ ਓਲਾ ਨਹੀਂ ਰੱਖਿਆ ਬਾਈ ਨੇ।
ਬਾਈ, ਇੱਕ ਇਹੀ ਆ ਯਾਰ, ਪਾਉਣੀ ਆ ਬਾਈ ਦੀ ਜਾਨ ਬਚਾਉਣੀ ਆ, ਠੀਕ ਆ।
ਬਸ ਠੀਕ ਆ ਬਾਈ। ਲੈ ਮਿੱਤਰੋ, ਮੈਂ ਟਿਕਾਣੇ ਦੀ ਤਿਆਰ ਹੋ ਜੂ, ਜਦੋਂ ਟੇਢਾ ਹੋਵੇ ਕੱਟ ਤੇ ਫਿਰ ਵਿਕਣ ਲੱਗਿਆ ਤਿਆਰ ਹੋ ਕੇ ਮੈਂ ਲੱਗ ਵੱਜ ਦੇਣੀ ਅੱਠ, ਕਿਉਂਕਿ ਮਿੰਟੋ ਮਿੰਟੇ ਕੱਢ ਕੇ ਵਪਾਰੀ ਰੁਪਈਏ ਜੇਬ ਚੋਂ ਲਿਆਉਂਦੇ ਆ ਤੇ ਚੜਾ ਕੇ ਟੈਂਪੂ ਤੇ ਫਿਰ ਦੂਜਿਆਂ ਨੂੰ ਰੱਸਾ ਫੜਾਉਂਦੇ ਆ। ਲੈ ਵੀ ਬਾਈ, ਨੰਬਰ ਸਾਂਝਾ ਕਰ ਦਈਏ ਇੱਕ ਵਾਰੀ।
ਨੰਬਰ ਬਾਈ ਉਹੀ ਲਾ ਦੀ ਪਹਿਲਾਂ ਵਾਲਾ ਯਾਰ, ਬਾਨਵੇਂ ਚਾਰ।
ਸੱਤਰ ਅੱਠ ਇਕਹੱਤਰ ਤੇ ਬਾਨਵੇਂ ਚਾਰ ਬਾਰਾਂ ਜਾਣ ਦਾ ਇਲਾਕਾ ਸਾਰਾ। ਬਾਕੀ ਵੀ ਧੰਨਵਾਦ ਸਾਰਿਆਂ ਦਾ, ਸ਼ੁਕਰੀਆ, ਜਿਉਂਦੇ ਰਹੋ।